wishav warta ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਕੋਮਲਪ੍ਰੀਤ ਕੌਰ ਤਾਂ ਹਾਜ਼ਰ ਹੋਏ ਹਾਂ ਅੱਜ ਦੀਆਂ ਮੁੱਖ ਖਬਰਾਂ ਦੇ ਨਾਲ। ਤਾਂ ਇਸ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਕਿਸਾਨਾਂ ਦੇ ਵੱਲੋਂ ਖਨੌਰੀ ਟੋਲ ਪਲਾਜ਼ਾ ਬੰਦ ਕਰਵਾਇਆ ਗਿਆ। ਇਹ ਖਬਰ ਸਾਹਮਣੇ ਆ ਰਹੀ ਹੈ ਕਿ ਕਿਸਾਨਾਂ ਨੇ ਖਨੌਰੀ ਦਾ ਟੋਲ ਪਲਾਜ਼ਾ ਜਿਹੜਾ ਬੰਦ ਕਰਵਾਇਆ। ਕੰਬਾਈਨਾਂ ਦੇ ਕੱਟੇ ਜਾ ਰਹੇ ਟੋਲ ਦੇ ਕਾਰਨ ਕਿਸਾਨ ਜਿਹੜੇ ਭੜਕੇ ਹੋਏ ਨਜ਼ਰ ਆ ਰਹੇ ਨੇ, ਜਿਸ ਦੇ ਮੱਦੇਨਜ਼ਰ ਉਹਨਾਂ ਦੇ ਵੱਲੋਂ ਇਹ ਕਦਮ ਚੁੱਕਿਆ ਗਿਆ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਇਹ ਟੋਲ ਪਲਾਜ਼ਾ ਜਿਹੜਾ ਕਿ ਬੰਦ ਕਰਵਾਇਆ ਤੇ ਟੋਲ ਮੈਨੇਜਰ ਨੇ ਕਿਸਾਨਾਂ ਦੇ ਨਾਲ ਗੱਲਬਾਤ ਕਰਨ ਤੋਂ ਜਿਹੜਾ ਇਨਕਾਰ ਕੀਤਾ ਤੇ ਗੁੱਸੇ ਦੇ ਵਿੱਚ ਆਏ ਕਿਸਾਨਾਂ ਨੇ ਰਾਹਗੀਰਾਂ ਦੇ ਲਈ ਟੋਲ ਪਲਾਜ਼ਾ ਜਿਹੜਾ ਕਿ ਫ੍ਰੀ ਕਰਵਾਇਆ। ਤਾਂ ਜੀ ਤਸਵੀਰਾਂ ਸਾਹਮਣੇ ਜਿੱਥੇ ਉਹਨਾਂ ਦੇ ਵੱਲੋਂ ਇਹ ਵੱਡਾ ਕਦਮ ਚੁੱਕਿਆ ਗਿਆ, ਕਿਉਂਕਿ ਗੁੱਸੇ ਦੇ ਵਿੱਚ ਜਿਹੜੇ ਕਿ ਕਿਸਾਨ ਨਜ਼ਰ ਆ ਰਹੇ ਨੇ, ਜਿਨ੍ਹਾਂ ਦੇ ਵੱਲੋਂ ਇਹ ਵੱਡਾ ਕਦਮ ਜਿਹੜਾ ਕਿ ਚੁੱਕਿਆ ਗਿਆ।
ਇਹ ਮੈਨੇਜਰ ਪ੍ਰਧਾਨ ਜੀ, ਤੁਸੀਂ ਸਾਡੇ ਬੱਚੇ ਹੋ ਜਾਂ ਤੁਸੀਂ ਸਾਡੇ ਭਰਾ ਹੋ, ਤੁਹਾਡੇ ਵਾਸਤੇ ਲੜਦੇ ਆ।
ਤੁਹਾਡੇ ਵਾਸਤੇ ਲੜਦੇ ਆ, ਦਿਨ ਰਾਤ ਅਸੀਂ
ਇਹ ਮੈਨੇਜਰ ਕੀ ਚੀਜ਼ ਹੈ ਯਾਰ? ਇਹ ਕਿਉਂ ਨਹੀਂ ਗੱਲ ਕਰਦਾ?
ਕੀ ਕੀ ਗੱਲ ਕਰ ਰਹੇ ਹੋ?
ਕਿਉਂ ਨਹੀਂ ਗੱਲ ਕਰਦਾ ਇਹ? ਇਹ ਗੁੰਡਾਗਰਦੀ ਕਰਦਾ ਯਾਰ ਸਰੇਆਮ। ਆਹ ਕੰਪਾਈਨਾਂ ਨੂੰ ਨਹੀਂ ਟੋਲ ਪਲਾਜ਼ਾ ਥਰਾਇਆ ਹੈਗਾ।
ਅੱਜ ਦਾ ਅਸੀਂ ਬਿਲਕੁਲ ਬਿਲਕੁਲ।
ਤਿੰਨ ਸੌ ਰੁਪਏ ਦੀ ਪਰਚੀ ਕੱਢੀ ਪ੍ਰਧਾਨ, ਕਿੱਥੇ ਦਿਖਾਈ ਮੈਨੂੰ?
ਇਹਨੇ ਕਰੀ ਆ ਗੁੰਡਾਗਰਦੀ।
ਤਿੰਨ ਸੌ ਰੁਪਏ ਦੀ ਪਰਚੀ ਕੱਟੀ ਹੋਈ ਇਸੇ ਮਸ਼ੀਨ ਦੀ ਪਹਿਲਾਂ।
ਇਹ ਮਤਲਬ ਨਵੀਂ
ਚੌਥੀ ਵਾਰ ਘੇਰੀ ਇਹੀ ਮਸ਼ੀਨ ਇਹਨੇ।
ਇਹ ਨਵੀਂ ਪਰਤ ਪਾਉਣੀ ਚਾਹੁੰਦਾ ਹੈ ਵੀ ਗੱਲੇ ਕੁਛ ਨਹੀਂ, ਇਹ ਸੋਚਦਾ ਵੀ ਗੱਲ ਕੀ ਹੈ ਟੂਲ ਪਲਾਜ਼ਾ।
ਆਹ ਦੇਖਿਓ, ਆਹ ਚੌਦਾਂ ਤਰੀਕ ਦੀ ਪਰਚੀ ਕੱਟੀ ਹੈ ਤਿੰਨ ਸੌ ਰੁਪਏ ਦੀ ਇਸੇ ਮਸ਼ੀਨ ਦੀ,
ਸਾਡਾ ਸਾਰੇ ਕੇ ਦਿਨ
ਇਹ ਸਾਹਮਣੇ ਹੋਈ ਹੈ ਸਾਡੀ।
ਇਸੇ ਮਸ਼ੀਨ ਦੀ। ਆਹ ਝੰਡਾ ਲੱਗਿਆ ਕੰਬਾਈਨ ਤੇ, ਦੇਖੋ ਝੰਡਾ ਲੱਗਿਆ। ਅੱਛਾ, ਸਾਡਾ ਮਰੀਜ਼ ਘੱਗਾ ਹੋਣੀ ਪ੍ਰਧਾਨ ਹੋਣੀ ਆ ਕੇ ਗਏ ਨੇ, ਤੁਹਾਨੂੰ ਮਿਲ ਕੇ ਗਏ ਹੋਣੇ, ਕਹਿ ਕੇ ਗਏ ਨੇ ਉਹ ਵੀ ਉਗਰਾਹਾਂ ਦੀ ਗੱਡੀ ਅਸੀਂ ਟਰਾਲੀ ਨਹੀਂ ਘੇਰਦੇ, ਗੱਡੀ ਨਹੀਂ ਘੇਰਦੇ, ਗੱਡੀ ਕੋਈ ਕੰਬਾਈਨ ਨਹੀਂ ਕਰਦਾ।
ਪਰਵਾਹ ਹੀ ਕੋਈ ਨਹੀਂ ਬਾਈ,
ਫੇਰ ਘੇਰਿਆ, ਫਿਰ ਘੱਗੇ ਹੋਣੀ ਦੀ ਕੀ ਇੱਜ਼ਤ ਰੱਖੀ ਤੁਸੀਂ ਨੇ? ਕੀ ਤੁਹਾਡੀ ਤੁਹਾਡੀ ਬਾਈ ਤੁਹਾਡੀ ਕੀ ਇੱਜ਼ਤ ਰੱਖੀ ਇਹਨਾਂ ਨੇ?
ਬਾਈ ਉਹ ਤਾਂ ਪਤਾ ਕੀ ਗੱਲ ਹੈ, ਪਤਾ ਉਹ ਗੱਲ ਹੈ, ਉਹ ਮੁੰਡਾ ਹੈਗਾ, ਉਹ ਉਹ ਬੈਠਾ ਹੀ
ਤੁਸੀਂ
ਗਿਆ ਹੈਗਾ ਲੈ ਕੇ।
ਉਹਨੂੰ ਬੁਲਾਈ ਮਾੜਾ ਜਿਹਾ ਉਰੇ ਆ।
ਕੌਣ ਆ ਉਹ?
ਪਤਾ ਪ੍ਰਧਾਨ ਜੀ ਗੱਲ ਕੀ ਹੈ, ਨਹੀਂ ਕੀਤੀ
ਉਹ ਹਰਿਆਣੇ ਦਾ ਹੀ, ਉਹਨੂੰ ਪਤਾ ਨਹੀਂ, ਸਮਝ ਨਹੀਂ ਹੈਗੀ।
ਸਮਝ ਸਾਰੀ ਆ ਬਾਈ।
ਗੱਲ ਉੱਪਰ ਉਹ ਗਿਆ ਹੀ ਨਹੀਂ, ਜਾਂ ਤਾਂ ਉਹਨੂੰ ਐ ਕਹਿੰਦਾ ਨਾ ਗਲਤੀ ਆ ਜੀ ਮੇਰੀ, ਅਸੀਂ ਆਪ ਕਿਹਾ ਹੈ ਬਾਈ।
ਤੁਸੀਂ ਮੇਰੀ ਗੱਲ ਸੁਣੋ, ਆ ਪੰਜ ਸੀਜ਼ਨ ਹੋ ਗਏ ਗੁੰਡਾਗਰਦੀ ਨਹੀਂ ਕੀਤੀ ਬੰਦੇ ਨੇ, ਕੰਬਾਈਨ ਤੇ ਗਲੇ ਨਹੀਂ ਮਾਰੇ।
Punjab ਦੇ ਵਿੱਚ ਹੁਣ ਤੁਸੀਂ ਘਰ ਬੈਠ ਕੇ ਹੀ ਰਜਿਸਟਰੀ ਬਣਵਾ ਸਕਦੇ ਹੋ। ਜੀ ਹਾਂ, Punjab ਸਰਕਾਰ ਦੇ ਵੱਲੋਂ ਇਹ ਵੱਡਾ ਕਦਮ ਲਿੱਤਾ ਗਿਆ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ Punjab ਸਰਕਾਰ ਵੱਲੋਂ Punjab ਵਿੱਚ ਲੋਕਾਂ ਨੂੰ ਸਹੂਲਤਾਂ ਦੇਣ ਲਈ ਵੱਖ-ਵੱਖ ਉਪਰਾਲੇ ਕੀਤੇ ਜਾ ਰਹੇ ਹਨ ਤੇ ਇਸੇ ਤਹਿਤ Punjab ਸਰਕਾਰ ਨੇ ਹਾਲ ਹੀ ਦੇ ਵਿੱਚ ਜਨਤਾ ਲਈ ਇੱਕ ਵੱਡੀ ਸੁਵਿਧਾ ਜਾਰੀ ਕਰਦਿਆਂ ਈਜ਼ੀ ਰਜਿਸਟਰੀ ਨਾਮਕ ਦੇਸ਼ ਦੀ ਪਹਿਲੀ ਪਾਰਦਰਸ਼ੀ ਸੰਪਤੀ ਰਜਿਸਟ੍ਰੇਸ਼ਨ ਪ੍ਰਣਾਲੀ ਦੀ ਸ਼ੁਰੂਆਤ ਕੀਤੀ ਤੇ ਹੁਣ ਰਜਿਸਟਰੀ ਕਰਵਾਉਣ ਵਾਲਿਆਂ ਨੂੰ ਦਫ਼ਤਰਾਂ ਦੇ ਚੱਕਰ ਨਹੀਂ ਕੱਟਣੇ ਪੈਣਗੇ। ਜੀ ਹਾਂ, ਕਿਉਂਕਿ ਤੁਸੀਂ ਇਹ ਪ੍ਰਕਿਰਿਆ ਘਰ ਬੈਠੇ ਹੀ ਸਿਰਫ ਅੜਤਾਲੀ ਘੰਟਿਆਂ ਵਿੱਚ ਪੂਰੀ ਕਰ ਸਕਦੇ ਹੋ। ਸਰਕਾਰ ਦੇ ਇਸ ਫੈਸਲੇ ਨਾਲ ਲੋਕਾਂ ਨੂੰ ਵੱਡਾ ਲਾਭ ਮਿਲ ਰਿਹਾ ਹੈ ਤੇ ਈਜ਼ੀ ਰਜਿਸਟਰੀ ਪ੍ਰਣਾਲੀ ਨਾਲ ਸਬ ਰਜਿਸਟਰਾਰ ਦੇ ਇਕਾਧਿਕਾਰ ਨੂੰ ਖਤਮ ਕਰ ਦਿੱਤਾ ਗਿਆ ਤੇ ਹੁਣ ਨਾਗਰਿਕ ਕਿਸੇ ਵੀ ਸਬ ਰਜਿਸਟਰਾਰ ਦਫ਼ਤਰ ਜਾਂ ਆਪਣੇ ਘਰੋਂ ਹੀ ਆਨਲਾਈਨ ਰਜਿਸਟਰੀ ਕਰਵਾ ਸਕਦੇ ਹਨ। ਨਵੀਂ ਪ੍ਰਣਾਲੀ ਵਿੱਚ ਹੁਣ ਰਜਿਸਟ੍ਰੇਸ਼ਨ ਜ਼ਿਲ੍ਹੇ ਵਿੱਚ ਸਥਿਤ ਕਿਸੇ ਵੀ ਤਹਿਸੀਲ ਦੇ ਵਿੱਚ ਕੀਤੀ ਜਾ ਰਹੀ ਹੈ। ਦੱਸ ਦਈਏ ਕਿ ਸੂਬੇ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅਤੇ ਪਾਰਟੀ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਇਸ ਪ੍ਰਣਾਲੀ ਨੂੰ ਜਨਤਾ ਨੂੰ ਸਮਰਪਿਤ ਕੀਤਾ ਸੀ। ਤੇ ਉਧਰ ਹੀ ਤਰਨਤਾਰਨ ਦੀਆਂ ਜ਼ਿਮਨੀ ਚੋਣਾਂ ਦੇ ਮੱਦੇਨਜ਼ਰ ਸਿਆਸੀ ਮਾਹੌਲ ਪੂਰਾ ਗਰਮਾਇਆ ਹੋਇਆ ਨਜ਼ਰ ਆ ਰਿਹਾ ਹੈ ਤੇ ਵੱਖੋ ਵੱਖ ਪਾਰਟੀਆਂ ਦੇ ਵੱਲੋਂ ਆਪਣੇ ਉਮੀਦਵਾਰਾਂ ਦੇ ਲਈ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ। ਤਾਂ ਸ਼੍ਰੋਮਣੀ akali dal ਦੇ ਵੱਲੋਂ ਵੀ ਉਸਦੇ ਪਾਰਟੀ ਪ੍ਰਧਾਨ Sukhbir Singh Badal ਦੇ ਵੱਲੋਂ ਉਮੀਦਵਾਰ ਦੇ ਹੱਕ ਦੇ ਵਿੱਚ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ। ਤਰਨਤਾਰਨ ਦੇ ਪਿੰਡ ਖੈਰਦੀਨ ਕੇ 'ਚ ਹੋਏ ਭਰਵੇਂ ਇਕੱਠ ਲਈ ਸੰਗਤ ਦਾ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਧੰਨਵਾਦ ਕੀਤਾ ਗਿਆ ਤੇ ਉਹਨਾਂ ਦੇ ਵੱਲੋਂ ਲੋਕਾਂ ਨੂੰ ਅਪੀਲ ਵੀ ਕੀਤੀ ਗਈ ਤੇ ਆਓ ਸੁਣਦੇ ਹਾਂ।
ਵੱਡੇ ਬਾਦਲ ਸਾਹਿਬ ਕਹਿੰਦੇ ਹੁੰਦੇ ਸੀ, ਜਿਸ ਇਕੱਠ ਵਿੱਚ ਬੀਬੀਆਂ ਜ਼ਿਆਦੀਆਂ ਹੋਣ ਬੰਦੇ ਨਾਲੋਂ, ਇਹਦਾ ਮਤਲਬ ਉਹ ਹਲਕਾ ਪੱਕਾ ਜਿੱਤੋਗੇ। ਮੈਂ ਵੀ ਪੂਰੀ ਜ਼ਿੰਦਗੀ ਪਿੰਡਾਂ ਵਿੱਚ ਗਿਆ, ਜਲਸੇ ਕੀਤੇ ਹੈ, ਪਰ ਜਿਵੇਂ ਐਕਟਿਵ ਮੈਂ ਦੇਖ ਰਿਹਾ ਤੁਹਾਡੇ ਪਿੰਡ ਬੀਬੀਆਂ ਦਾ ਇਕੱਠ, ਮੈਂ ਗਿਣ ਰਿਹਾ ਸੀ ਲਾਈਨਾਂ ਤੇ ਦੇਖ ਰਿਹਾ ਸੀ ਬੈਠਾ, ਮੈਂ ਕਿਹਾ ਖਾਲਸਾ ਜੀ ਤੁਹਾਨੂੰ ਸ਼ਰਮ ਕਰਨੀ ਚਾਹੀਦੀ ਹੈ, ਬੀਬੀਆਂ ਤੁਹਾਡੇ ਤੋਂ ਜ਼ਿਆਦੀਆਂ ਆਈਆਂ ਐਤਕੀ। ਇੱਕ ਆ ਯਾਰ ਥੋੜਾ ਥੱਲੇ ਤੋੜ ਸਕਦੇ ਕੋਈ ਵਿੱਚ ਆ ਰਿਹਾ ਨਿਗਾਹ 'ਚ, ਆ ਆ ਜਿਹੜੀ ਲੜੀ ਜੀ ਹੈਗੀ, ਲੜੀ ਲਾ ਦਿਓ। ਹਾਂ ਬਸ, ਹਾਂ ਫਿਰ ਠੀਕ, ਬਸ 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 ਥੱਲੇ ਕਰ ਲਓ ਬਸ। ਹਾਂ, ਤੁਹਾਡਾ ਧੰਨਵਾਦ ਸਾਰਿਆਂ ਦਾ। ਐਂ ਲੱਗਦਾ ਕਿ ਘਰ ਸਾਰੇ ਖਾਲੀ ਹੋ ਗਏ ਤੇ ਸਾਰਾ ਪਿੰਡ ਇੱਥੇ ਬੈਠਾ। ਆ ਜਿਹੜੀ ਲੜਾਈ ਲੜ ਰਹੇ ਹੈ, ਤੁਹਾਡੀ ਲੜਾਈ ਲੜ ਰਹੇ ਹੈ, Punjab ਨੂੰ ਬਚਾਉਣ ਦੀ ਲੜਾਈ ਲੜ ਰਹੇ ਹਾਂ, ਤੁਹਾਡੇ ਚਿਹਰਿਆਂ ਤੇ ਖੁਸ਼ੀਆਂ ਵਾਪਸ ਲਿਆਉਣ ਦੀ ਲੜਾਈ ਲੜ ਰਹੇ ਹਾਂ। ਤੁਸੀਂ ਸਾਰੇ ਯਾਦ ਕਰੋ, ਖਾਸ ਕਰਕੇ ਬੀਬੀਆਂ ਨੂੰ ਕਹਿੰਦਾ ਪੁੱਛਣਾ ਚਾਹੁੰਦਾ, ਜਦੋਂ ਬਾਬੇ ਬਾਦਲ ਸਾਹਿਬ ਮੁੱਖ ਮੰਤਰੀ ਸੀ, ਤੁਹਾਨੂੰ ਉਦੋਂ ਆਟਾ ਦਾਲ ਮਿਲਦਾ ਸੀ ਕਿ ਨਹੀਂ? ਸਾਰਿਆਂ ਦੇ ਨੀਲੇ ਕਾਰਡ ਬਣੇ ਸੀ, ਆਟਾ ਦਾਲ ਮਿਲਦਾ ਸੀ, ਸ਼ਗਨ ਮਿਲਦੇ ਸੀ, ਪੈਨਸ਼ਨਾਂ ਆਉਂਦੀਆਂ ਸੀ। ਉਦੋਂ ਤੁਹਾਡੀ ਬੱਚਿਆਂ ਨੂੰ ਜੇ ਸਕੂਲ ਜਾਣਾ ਗਿਆਰਵੀਂ ਦੇ ਬਾਅਦ ਸਾਈਕਲ ਦਿੰਦੇ ਹੁੰਦੇ ਸੀ। ਤੁਹਾਡੇ ਤਿੰਨ ਸੌ ਯੂਨਿਟ ਬਿਜਲੀ ਦੇ ਮਾਫ ਸੀ, ਮੈਨੂੰ ਲੱਗਦਾ ਤਿੰਨ ਸੌ ਨਹੀਂ, ਤੁਹਾਡੇ ਤਾਂ ਸਾਰੇ ਯੂਨਿਟ ਹੀ ਮਾਫ ਸੀ।
ਤੁਸੀਂ ਕਿਹੜਾ ਕੋਈ ਬਿੱਲ ਭਰਿਆ ਹੈ? ਉਦੋਂ ਤਾਂ ਸਿੱਧਾ ਜੋੜਿਆ ਸੀ ਤਾਰਾਂ ਸਿੱਧੀਆਂ ਰੱਬ ਨਾਲ, ਕੋਈ ਪੁੱਛਦਾ ਨਹੀਂ ਹੁੰਦਾ ਸੀ।
ਤੇ ਉਧਰ ਹੀ ਚੋਣ ਪ੍ਰਚਾਰ ਦੇ ਦੌਰਾਨ raja warring ਦੇ ਵੱਲੋਂ ਲੋਕਾਂ ਨੂੰ ਸੰਬੋਧਨ ਕੀਤਾ ਗਿਆ ਤੇ ਉਹਨਾਂ ਨੂੰ ਦੱਸਿਆ ਗਿਆ, ਖਾਸ ਤੌਰ ਤੇ ਅਪੀਲ ਕੀਤੀ ਗਈ ਕਿ ਉਹਨਾਂ ਦੇ ਵੱਲੋਂ ਜ਼ਿਮਨੀ ਚੋਣਾਂ ਦੇ ਵਿੱਚ ਵੋਟ ਪਾਉਣ ਦੇ ਮੱਦੇਨਜ਼ਰ ਕਾਂਗਰਸ ਪਾਰਟੀ ਨੂੰ ਜਿਹੜੀ ਵੋਟ ਪਾਈ ਜਾਵੇ। ਤੇ ਆਓ ਸੁਣਦੇ ਹਾਂ ਕਿ ਇਸ ਇਸ ਦੇ ਮੱਦੇਨਜ਼ਰ raja warring ਦੇ ਵੱਲੋਂ ਲੋਕਾਂ ਨੂੰ ਕੀ ਕਿਹਾ ਗਿਆ।
ਇੱਕ ਤਾਂ ਮੈਂ ਗੱਲ ਕਰਨੀ ਚਾਹੁੰਦਾ ਕਿ ਜਿਹੜੀ ਕਾਂਗਰਸ ਹੈ ਉਹ ਗਰੀਬਾਂ ਦੀ ਪਾਰਟੀ ਹੈ। ਜੇ ਕਾਂਗਰਸ ਪਾਰਟੀ ਨਾ ਹੁੰਦੀ ਤਾਂ ਸ਼ਾਇਦ ਇਸ ਦੇਸ਼ ਦੇ ਅੰਦਰ ਗਰੀਬਾਂ ਨੂੰ ਵੋਟ ਪਾਉਣ ਦਾ ਅਧਿਕਾਰ ਨਾ ਮਿਲਦਾ। ਦੇਸ਼ ਦੀ ਆਜ਼ਾਦੀ ਤੋਂ ਬਾਅਦ ਜਵਾਹਰ ਲਾਲ ਨਹਿਰੂ ਪਹਿਲਾ ਦੇਸ਼ ਦਾ ਪ੍ਰਧਾਨ ਮੰਤਰੀ ਬਣਿਆ ਕਾਂਗਰਸ ਦਾ, ਜਿਹੜਾ ਗਾਂਧੀ ਪਰਿਵਾਰ ਦਾ ਪੁਰਾਣਾ ਜਿਹੜਾ ਬਜ਼ੁਰਗ ਸੀਗਾ, ਤੇ ਉਹਨਾਂ ਦੇ ਨਾਲ ਬਾਬਾ ਸਾਹਿਬ ਅੰਬੇਦਕਰ ਉਸ ਵੇਲੇ ਦੀ ਵਜ਼ਾਰਤ ਚ ਸੀਗੇ, ਯਾਨੀ ਕਿ ਮੰਤਰੀ ਸੀਗੇ। ਆਪਸ ਵਿੱਚ ਦੋਵਾਂ ਦੀ ਦੋਸਤੀ ਮਿੱਤਰਤਾ ਵੀ ਸੀਗੀ। ਤੇ ਇੱਕ ਮਹਾਤਮਾ ਗਾਂਧੀ ਤੇ ਜਵਾਹਰ ਲਾਲ ਨਹਿਰੂ ਨੇ ਰਾਏ ਕੀਤੀ ਕਿ ਆਪਾਂ ਦੇਸ਼ ਦਾ ਸੰਵਿਧਾਨ ਜਿਹੜਾ ਲਿਖਣਾ, ਇਹਦੀ ਜ਼ਿੰਮੇਵਾਰੀ ਕਿਹਨੂੰ ਦਈਏ। ਦੋਨਾਂ ਨੇ ਸਲਾਹ ਕਰਕੇ ਉਹਨਾਂ ਨੇ ਕਿਹਾ ਕਿ ਸਾਡੇ ਕੋਲੇ ਸਭ ਤੋਂ ਹੋਣਹਾਰ ਬੰਦਾ ਜਿਹੜਾ ਹੈਗਾ ਪੜ੍ਹਿਆ ਲਿਖਿਆ, ਜਿਹੜਾ ਦਲਿਤ ਭਾਈਚਾਰੇ ਨਾਲ ਸੰਬੰਧਿਤ ਹੈ, ਬੀ ਆਰ ਅੰਬੇਦਕਰ ਦੀ ਜ਼ਿੰਮੇਵਾਰੀ, ਉਹਨੂੰ ਚੇਅਰਮੈਨ ਲਾਓ ਤੇ ਥੱਲੇ ਕਮੇਟੀ ਬਣਾਓ, ਤਾਂ ਜੋ ਊਚ ਨੀਚ ਵਾਲਾ ਜਿਹੜਾ ਕੰਮ ਹੈ ਤੇ ਗਰੀਬਾਂ ਦੇ ਨਾਲ ਵਿਤਕਰੇ ਵਾਲਾ ਕੰਮ ਹੈ ਬੰਦ ਹੋਵੇ।
ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਮੌਕੇ ਦੇ ਮੱਦੇਨਜ਼ਰ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਨੂੰ ਵਿਦੇਸ਼ੀ ਫੁੱਲਾਂ ਦੇ ਨਾਲ ਸਜਾਇਆ ਜਾ ਰਿਹਾ ਹੈ। ਸਿੱਖ ਧਰਮ ਦੇ ਬਾਨੀ, ਮਨੁੱਖਤਾ ਦੇ ਰਹਿਬਰ ਸਾਹਿਬ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਪੰਜਵੇਂ ਪ੍ਰਕਾਸ਼ ਗੁਰਪੁਰਬ ਮੌਕੇ ਚਾਰ ਨਵੰਬਰ ਨੂੰ ਮੂਲ ਮੰਤਰ ਅਸਥਾਨ ਇਤਿਹਾਸਕ ਗੁਰਦੁਆਰਾ ਸ਼੍ਰੀ ਸੰਤ ਘਾਟ ਸਾਹਿਬ ਸੁਲਤਾਨਪੁਰ ਲੋਧੀ ਤੋਂ ਆਰੰਭ ਹੋ ਰਹੇ ਮਹਾਨ ਨਗਰ ਕੀਰਤਨ ਦੇ ਮੱਦੇਨਜ਼ਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਗੁਰਦੁਆਰਾ ਸੰਤ ਘਾਟ ਸਾਹਿਬ ਵਿਖੇ ਤਿਆਰੀਆਂ ਚੱਲ ਰਹੀਆਂ ਨੇ। ਤਸਵੀਰਾਂ ਸਾਹਮਣੇ ਆਈਆਂ ਨੇ। ਇਸ ਤੋਂ ਇਲਾਵਾ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਤਪ ਸਥਾਨ ਇਤਿਹਾਸਕ ਗੁਰਦੁਆਰਾ ਸ੍ਰੀ ਬੇਰ ਸਾਹਿਬ ਜੀ ਸੁਲਤਾਨਪੁਰ ਲੋਧੀ ਦੇ ਦਰਸ਼ਨੀ ਡਿਉਢੀ ਦੇ ਮੁੱਖ ਪ੍ਰਵੇਸ਼ ਰਸਤੇ ਨੂੰ ਬਹੁਤ ਹੀ ਸੁੰਦਰ ਫੁੱਲਾਂ ਨਾਲ ਬਣੇ ਇੱਕ ਇੱਕ ਓੰਕਾਰ ਸਾਹਿਬ ਲਗਾ ਕੇ, ਖੰਡਾ ਸਾਹਿਬ ਲਗਾ ਕੇ ਆਲੇ ਦੁਆਲੇ ਫੁੱਲਾਂ ਦੀਆਂ ਸੁੰਦਰ ਲੜੀਆਂ ਨਾਲ ਸਜਾਇਆ ਗਿਆ। ਇਸ ਦੇ ਇਲਾਵਾ ਮੁੱਖ ਦਰਬਾਰ ਸਾਹਿਬ ਦੇ ਬਾਹਰ ਸ਼੍ਰੀ ਮੂਲ ਮੰਤਰ ਸਾਹਿਬ ਦਾ ਸ਼ਬਦ ਫੁੱਲਾਂ ਨਾਲ ਲਿਖ ਕੇ ਅਤੇ ਨਾਲ ਸਤਿਗੁਰੂ ਪਾਤਸ਼ਾਹ ਜੀ ਦੀ ਇੱਕ ਤਸਵੀਰ ਲਗਾ ਕੇ ਬਹੁਤ ਹੀ ਸੁੰਦਰ ਸਜਾਇਆ ਗਿਆ, ਜਿੱਥੇ ਖੜੇ ਹੋ ਕੇ ਦੇਸ਼ ਵਿਦੇਸ਼ ਤੋਂ ਨਤਮਸਤਕ ਹੋਣ ਦੇ ਲਈ ਆ ਰਹੇ ਸ਼ਰਧਾਲੂ ਪਰਿਵਾਰਾਂ ਸਮੇਤ ਯਾਦਗਾਰੀ ਤਸਵੀਰਾਂ ਖਿਚਾ ਰਹੇ ਹਨ। ਤੇ ਇਸ ਸਮੇਂ ਜਿੱਥੇ ਸਤਿਗੁਰ ਜੀ ਦੀ ਪਾਵਨ ਬੇਰੀ ਸਾਹਿਬ ਅਤੇ ਗੁਰਦੁਆਰਾ ਬੇਰ ਸਾਹਿਬ ਜੀ ਦੀ ਪੂਰੀ ਇਮਾਰਤ ਨੂੰ ਰੰਗ ਬਿਰੰਗੀਆਂ ਕੇਸਰੀ, ਨੀਲੀਆਂ ਅਤੇ ਪੀਲੀਆਂ ਪੱਤੀਆਂ ਲਗਾ ਕੇ ਸੁੰਦਰ ਬਣਾਇਆ ਗਿਆ। ਅਤੇ ਉਧਰ ਹੀ ਦਿਲ ਦਹਿਲਾ ਦੇਣ ਵਾਲੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਿੰਦੇ ਹਾਂ ਕਿ ਕਬੱਡੀ ਖਿਡਾਰੀ ਦਾ ਛੁਡਾ ਕੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਜਗਰਾਉਂ ਵਿੱਚ ਇੱਕ ਕਬੱਡੀ ਖਿਡਾਰੀ ਦਾ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਤੇ ਗੋਲੀ ਕਬੱਡੀ ਖਿਡਾਰੀ ਦੀ ਛਾਤੀ 'ਚ ਲੱਗੀ ਅਤੇ ਜਦੋਂ ਉਸ ਨੂੰ ਹਸਪਤਾਲ ਲਿਜਾਇਆ ਗਿਆ ਤਾਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਨੌਜਵਾਨ ਦੀ ਪਹਿਚਾਣ ਤੇਈ ਸਾਲਾਂ ਤੇਜਪਾਲ ਸਿੰਘ ਵਜੋਂ ਹੋਈ ਤੇ ਉਹ ਗਿੱਦੜਵਿੰਡੀ ਦਾ ਰਹਿਣ ਵਾਲਾ ਸੀ ਅਤੇ ਇੱਕ ਕਬੱਡੀ ਖਿਡਾਰੀ ਸੀ। ਹਮਲਾਵਰ ਵਾਰਦਾਤ ਨੂੰ ਅੰਜਾਮ ਦੇਣ ਮਗਰੋਂ ਮੌਕੇ ਤੋਂ ਫਰਾਰ ਹੋ ਗਏ। ਇਹ ਘਟਨਾ ਜਗਰਾਉਂ ਦੇ ਹਰੀ ਸਿੰਘ ਰੋਡ ਤੇ ਵਾਪਰੀ, ਜੋ ਕਿ ਐਸਐਸਪੀ ਦਫ਼ਤਰ ਤੋਂ ਥੋੜੀ ਦੂਰ ਹੈ। ਤੇ ਮੁੱਢਲੀ ਜਾਣਕਾਰੀ ਅਨੁਸਾਰ ਹਮਲਾਵਰ ਇੱਕ ਕਾਰ 'ਚ ਆਏ ਅਤੇ ਤੇਜਪਾਲ ਨੂੰ ਸ਼ਰੇਆਮ ਗੋਲੀ ਮਾਰ ਦਿੱਤੀ। ਘਟਨਾ ਦੀ ਸੂਚਨਾ ਮਿਲਦੇ ਹੀ ਡੀਐਸਪੀ ਸਮੇਤ ਸਿਟੀ ਥਾਣੇ ਦੀ ਪੁਲਿਸ ਟੀਮ ਮੌਕੇ ਤੇ ਪਹੁੰਚ ਗਈ ਅਤੇ ਜਾਂਚ ਸ਼ੁਰੂ ਕਰ ਦਿੱਤੀ। ਪੁਲਿਸ ਹਮਲਾਵਰਾਂ ਦੀ ਪਛਾਣ ਕਰਨ ਦੇ ਲਈ ਘਟਨਾ ਵਾਲੀ ਥਾਂ ਤੇ ਆਲੇ ਦੁਆਲੇ ਲੱਗੇ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਚੈੱਕ ਕਰ ਰਹੀ ਹੈ ਤੇ ਹੁਣ ਤੱਕ ਮਿਲੀ ਜਾਣਕਾਰੀ ਦੇ ਅਨੁਸਾਰ ਮੁਲਜ਼ਮਾਂ ਨੇ ਪਹਿਲਾਂ ਮ੍ਰਿਤਕ ਦੀ ਕਾਰ ਨੂੰ ਟੱਕਰ ਮਾਰ ਕੇ ਰੋਕਿਆ ਅਤੇ ਫਿਰ ਕਾਰ ਤੋਂ ਹੇਠਾਂ ਉਤਰ ਕੇ ਇਸ ਵਾਰਦਾਤ ਨੂੰ ਜਿਹੜਾ ਅੰਜਾਮ ਦਿੱਤਾ ਸੀ ਤੇ ਹੁਣ ਪੁਲਿਸ ਦੇ ਵੱਲੋਂ ਅਗਲੇਰੀ ਕਾਰਵਾਈ ਕੀਤੀ ਜਾ ਰਹੀ ਹੈ। ਤੇ ਉਧਰ ਹੀ ਖਬਰ ਸਾਹਮਣੇ ਆ ਰਹੀ ਹੈ ਕਿ ਅੱਜ ਛੁੱਟੀ ਦਾ ਜਿਹੜਾ ਕਿ ਐਲਾਨ ਕਰ ਦਿੱਤਾ ਗਿਆ। ਇੱਕ ਨਵੰਬਰ ਦਾ ਦਿਨ ਭਾਰਤ ਦੇ ਇਤਿਹਾਸ ਦੇ ਵਿੱਚ ਕਾਫੀ ਵਿਸ਼ੇਸ਼ ਮੰਨਿਆ ਜਾਂਦਾ ਹੈ, ਕਿਉਂਕਿ ਇਸ ਦਿਨ Punjab ਸਣੇ ਕਈ ਸੂਬਿਆਂ ਦੀ ਸਥਾਪਨਾ ਤੇ ਮੁੜ ਸਥਾਪਨਾ ਹੋਈ ਸੀ। ਜੀ ਹਾਂ, ਭਾਰਤ ਦੀ ਰਾਜਨੀਤਿਕ ਤੇ ਪ੍ਰਸ਼ਾਸਕੀ ਰਿਸੰਗਠਨ ਪ੍ਰਕਿਰਿਆ ਦੌਰਾਨ ਕਈ ਨਵੇਂ ਸੂਬੇ ਇਸੇ ਤਾਰੀਖ ਨੂੰ ਬਣੇ ਸਨ ਤੇ ਜਿਨ੍ਹਾਂ ਵਿੱਚ Punjab, ਹਿਮਾਚਲ ਪ੍ਰਦੇਸ਼, ਹਰਿਆਣਾ, ਕਰਨਾਟਕ, ਕੇਰਲ, ਮੱਧ ਪ੍ਰਦੇਸ਼, ਉੱਤਰਾਖੰਡ ਅਤੇ ਛੱਤੀਸਗੜ੍ਹ ਸ਼ਾਮਲ ਸਨ। ਤਾਂ ਜਿਸ ਕਾਰਨ ਛੱਤੀਸਗੜ੍ਹ ਵਿੱਚ ਸੂਬਾ ਸਰਕਾਰ ਨੇ ਇੱਕ ਨਵੰਬਰ ਸ਼ਨੀਵਾਰ ਨੂੰ ਜਨਤਕ ਛੁੱਟੀ ਦਾ ਐਲਾਨ ਕੀਤਾ ਹੈ ਤੇ ਇਹ ਛੁੱਟੀ ਸੂਬਾ ਸਥਾਪਨਾ ਦਿਵਸ ਦੇ ਮੌਕੇ ਤੇ ਐਲਾਨ ਕੀਤੀ ਗਈ ਹੈ। ਇਸ ਸਾਲ ਛੱਤੀਸਗੜ੍ਹ ਆਪਣਾ ਪੱਚੀਵਾਂ ਸਥਾਪਨਾ ਦਿਵਸ ਮਨਾ ਰਿਹਾ ਹੈ ਤੇ ਜਿਸ ਨੂੰ ਰਜਤ ਜਯੰਤੀ ਸਾਲ ਵਜੋਂ ਵਿਸ਼ੇਸ਼ ਤਿਉਹਾਰਾਂ ਨਾਲ ਮਨਾਇਆ ਜਾ ਰਿਹਾ ਹੈ। ਇਸ ਦਿਨ ਆਮ ਪ੍ਰਸ਼ਾਸਨ ਵਿਭਾਗ ਵੱਲੋਂ ਉਨੱਤੀ ਅਕਤੂਬਰ ਨੂੰ ਜਾਰੀ ਕੀਤੇ ਗਏ ਹੁਕਮ ਮੁਤਾਬਕ ਇੱਕ ਨਵੰਬਰ ਨੂੰ ਸਾਰੇ ਸਰਕਾਰੀ ਦਫ਼ਤਰ ਬੰਦ ਰਹਿਣਗੇ।
ਸਾਰੇ ਸਰਕਾਰੀ, ਗੈਰ ਸਰਕਾਰੀ, ਗ੍ਰਾਂਟ ਪ੍ਰਾਪਤ ਅਤੇ ਨਿੱਜੀ ਵਿੱਦਿਅਕ ਅਦਾਰੇ ਵੀ ਬੰਦ ਰਹਿਣਗੇ। ਇਹ ਛੁੱਟੀ ਸਥਾਨਕ ਆਮ ਛੁੱਟੀ ਵਜੋਂ ਲਾਗੂ ਹੋਵੇਗੀ। ਹੁਕਮ ਦੇ ਵਿੱਚ ਸਪਸ਼ਟ ਕੀਤਾ ਗਿਆ ਹੈ ਕਿ ਇਸ ਆਮ ਛੁੱਟੀ ਦੌਰਾਨ ਬੈਂਕ ਖੁੱਲ੍ਹੇ ਰਹਿਣਗੇ। ਤੇ ਇੱਕ ਨਵੰਬਰ ਨੂੰ Punjab ਵਿੱਚ ਵੀ ਸੂਬਾ ਸਥਾਪਨਾ ਦਿਵਸ ਮਨਾਇਆ ਜਾਣਾ ਹੈ, ਜਿਸ ਕਾਰਨ Punjab ਸਰਕਾਰ ਨੇ ਇਸ ਦਿਨ ਲਈ ਰਾਖਵੀਂ ਛੁੱਟੀ ਦਾ ਐਲਾਨ ਕੀਤਾ ਹੈ। ਨਵੰਬਰ ਦੇ ਸ਼ੁਰੂ ਹੁੰਦੇ ਹੀ ਮੌਸਮ ਦੇ ਵਿੱਚ ਇੱਕ ਵੱਡੀ ਤਬਦੀਲੀ ਜਿਹੜੀ ਕਿ ਆਈ ਹੈ। ਜੀ ਹਾਂ, ਵਿਭਾਗ ਦੇ ਵੱਲੋਂ ਵੱਡੀ ਅਪਡੇਟ ਸਾਂਝੀ ਕੀਤੀ ਗਈ ਹੈ। ਨਵੰਬਰ ਮਹੀਨੇ ਦੀ ਸ਼ੁਰੂਆਤ ਤੋਂ ਪਹਿਲਾਂ ਹੀ Punjab ਦੇ ਮੌਸਮ ਨੇ ਆਪਣਾ ਰੁਖ ਬਦਲਣਾ ਸ਼ੁਰੂ ਕਰ ਦਿੱਤਾ ਹੈ, ਜਿਸ ਦਾ ਭਾਵ ਹੈ ਕਿ ਨਵੰਬਰ ਦੇ ਸ਼ੁਰੂਆਤੀ ਦੌਰ ਤੋਂ ਹੀ ਠੰਡ ਪੂਰੀ ਤਰ੍ਹਾਂ ਜ਼ੋਰ ਦਿਖਾਵੇਗੀ। ਮੌਸਮ ਵਿਗਿਆਨ ਕੇਂਦਰ ਦੇ ਅਨੁਸਾਰ ਇੱਕ ਨਵੀਂ ਪੱਛਮੀ ਗੜਬੜੀ ਉੱਤਰੀ ਭਾਰਤ ਵਿੱਚ ਸਰਗਰਮ ਹੋ ਰਹੀ ਹੈ, ਜਿਸ ਦਾ ਹੌਲਾ ਪ੍ਰਭਾਵ ਹੁਣ Punjab ਵਿੱਚ ਵੀ ਦੇਖਣ ਨੂੰ ਮਿਲ ਰਿਹਾ ਹੈ। ਮੌਸਮ ਮਾਹਿਰਾਂ ਦਾ ਕਹਿਣਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸੂਬੇ 'ਚ ਠੰਡੀਆਂ ਹਵਾਵਾਂ ਦਾ ਪ੍ਰਭਾਵ ਹੋਰ ਵਧੇਗਾ ਅਤੇ ਤਾਪਮਾਨ ਦੇ ਵਿੱਚ ਗਿਰਾਵਟ ਦਰਜ ਕੀਤੀ ਜਾਵੇਗੀ ਤੇ ਧੁੰਦ ਪੈਣ ਦੇ ਵੀ ਆਸਾਰ ਹਨ। ਮੌਸਮ ਵਿਭਾਗ ਨੇ ਤਾਜ਼ਾ ਰਿਪੋਰਟ ਅਨੁਸਾਰ ਅਗਲੇ ਚਾਰ ਤੋਂ ਪੰਜ ਦਿਨਾਂ ਵਿੱਚ ਸੂਬੇ ਦੇ ਕਈ ਜ਼ਿਲ੍ਹਿਆਂ ਵਿੱਚ ਰਾਤ ਦਾ ਤਾਪਮਾਨ ਦੋ ਡਿਗਰੀ ਤੱਕ ਘਟ ਸਕਦਾ ਹੈ। ਇਸ ਦੇ ਨਾਲ ਸਵੇਰ ਤੇ ਸ਼ਾਮ ਦੇ ਸਮੇਂ 'ਚ ਹਵਾ 'ਚ ਠੰਡਕ ਮਹਿਸੂਸ ਹੋਣੀ ਸ਼ੁਰੂ ਹੋ ਜਾਵੇਗੀ। ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਬਠਿੰਡਾ ਅਤੇ ਫਿਰੋਜ਼ਪੁਰ ਜਿਹੇ ਖੇਤਰਾਂ ਵਿੱਚ ਧੁੰਦ ਪੈਣੀ ਸ਼ੁਰੂ ਹੋ ਗਈ ਹੈ, ਜਿਸ ਕਾਰਨ ਸਵੇਰ ਤੋਂ ਠੰਡੀਆਂ ਹਵਾਵਾਂ ਮਹਿਸੂਸ ਹੋ ਰਹੀਆਂ ਹਨ। ਪੇਂਡੂ ਇਲਾਕਿਆਂ ਵਿੱਚ ਲੋਕ ਹੁਣ ਸਵੇਰ ਸ਼ਾਮ ਹਲਕੇ ਗਰਮ ਕੱਪੜਿਆਂ ਦਾ ਸਹਾਰਾ ਲੈ ਰਹੇ ਹਨ। ਤੇ ਉਧਰ ਹੀ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਿਹੜੇ ਕਿ ਵੱਖ-ਵੱਖ ਪਾਰਟੀਆਂ ਦੇ ਵੱਲੋਂ ਮਦਦ ਕੀਤੀ ਜਾ ਰਹੀ ਹੈ। ਦੱਸ ਦਿੰਦੇ ਹਾਂ ਕਿ ਇੱਕ ਵੀਡੀਓ ਸਾਹਮਣੇ ਆਈ ਹੈ, ਜਿਸ ਦੇ ਵਿੱਚ ਇੱਕ ਹੜ੍ਹ ਪੀੜਤ ਦੇ ਵੱਲੋਂ Sukhbir Singh Badal ਦਾ ਧੰਨਵਾਦ ਕੀਤਾ ਜਾ ਰਿਹਾ ਹੈ। ਸ਼੍ਰੋਮਣੀ akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਹੜ੍ਹ ਪ੍ਰਭਾਵਿਤ ਪਿੰਡ ਬਹਾਦਰਪੁਰ ਜੋਆ ਹਲਕਾ ਸ਼੍ਰੀ ਹਰਗੋਬਿੰਦ ਸਾਹਿਬ ਹਰਗੋਬਿੰਦਪੁਰ ਸਾਹਿਬ ਵਿਖੇ ਕਣਕ ਦੇ ਬੀਜ ਦੀ ਸੇਵਾ ਹੜ੍ਹ ਪ੍ਰਭਾਵਿਤ ਪਰਿਵਾਰਾਂ ਨੂੰ ਭੇਜੀ ਗਈ। ਕਿਸਾਨ ਵੀਰਾਂ ਨੇ ਬਾਦਲ ਸਾਹਿਬ ਅਤੇ ਰਾਜਨਬੀਰ ਸਿੰਘ ਘੁੰਮਣ ਦਾ ਧੰਨਵਾਦ ਕੀਤਾ ਤੇ ਆਓ ਸੁਣਦੇ ਹਾਂ।
ਅੱਜ ਸ਼੍ਰੋਮਣੀ akali dal ਬਾਦਲ ਦੇ ਨੁਮਾਇੰਦੇ ਸਾਡੇ ਪਿੰਡ ਬਹਾਦਰਪੁਰ ਜੋ ਦੇ ਵਿੱਚ ਹੜ੍ਹ ਪੀੜਤ ਪਰਿਵਾਰਾਂ ਦਾ ਪਹਿਲਾਂ ਵੀ ਇੱਕ ਵਾਰ ਆ ਕੇ ਉਹ ਮਿਲ ਕੇ ਗਏ ਨੇ ਤੇ ਹੁਣ ਉਹ ਜਿਹੜੀ ਲੋਕਾਂ ਨੇ ਕਿਹਾ ਸੀ ਵੀ ਸਾਨੂੰ ਅੱਗੋਂ ਇੱਕ ਮਦਦ ਮਿਲਣੀ ਚਾਹੀਦੀ, ਬੀਜ ਬੂਜ ਮਿਲਣੇ ਚਾਹੀਦੇ ਨੇ, ਅਸੀਂ ਕਣਕਾਂ ਬੀਜ ਸਕੀਏ ਦੁਬਾਰਾ, ਝੋਨੇ ਦੀ ਜਿਹੜੀ ਫਸਲਾਂ ਬਰਬਾਦ ਹੋਈਆਂ ਨੇ, ਉਹਦੇ ਵਾਸਤੇ ਸਾਡੇ ਹਲਕੇ ਦੇ ਜਿਹੜੇ ਇੰਚਾਰਜ ਨੇ ਰਾਜਨਵੀਰ ਸਿੰਘ ਤੇ ਉਹਨਾਂ ਦੇ ਅੱਗੋਂ ਭੇਜੇ ਹੋਏ ਜਥੇਦਾਰ ਸਾਹਿਬ ਇੱਥੇ ਪਹੁੰਚੇ ਨੇ। ਅਸੀਂ ਉਹਨਾਂ ਦਾ, ਸਰਦਾਰ ਸੁਖਬੀਰ ਸਿੰਘ ਬਾਦਲ ਦਾ, ਰਾਜਨਦੀਪ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, akali dal ਵਾਲਿਆਂ ਦਾ, ਜਿਨ੍ਹਾਂ ਨੇ ਔਖੇ ਵੇਲੇ ਲੋਕਾਂ ਦੀ, ਪਿੰਡ ਦੇ ਵਾਸੀਆਂ ਜਿਨ੍ਹਾਂ ਦੇ ਹੜ੍ਹ ਨਾਲ ਪ੍ਰਭਾਵਿਤ ਹਨ, ਉਹਨਾਂ ਦੀ ਮਦਦ ਕੀਤੀ ਹੈ, ਜਿਹੜੇ ਵੀਹ ਦਿਨ ਵਾਸਤੇ ਉੱਥੋਂ ਚੱਲ ਕੇ ਸਪੈਸ਼ਲ ਆਏ ਨੇ।
ਨਵਾਂ show dining with the Kapoors ਜਿਹੜਾ ਕਿ ਉਸ ਦੀ ਸ਼ੁਰੂਆਤ ਹੋਣ ਵਾਲੀ ਹੈ। ਦੱਸ ਦਿੰਦੇ ਹਾਂ ਕਿ ਐਂਟਰਟੇਨਮੈਂਟ ਇੰਡਸਟਰੀ ਤੋਂ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਸਾਰਾ ਕਪੂਰ ਖਾਨਦਾਨ ਨਜ਼ਰ ਆਵੇਗਾ। ਬਾਲੀਵੁੱਡ ਦੇ ਸਭ ਤੋਂ ਮਸ਼ਹੂਰ ਪਰਿਵਾਰ ਦੀ ਦੁਨੀਆ ਦੀ ਝਲਕ ਦਿਖਾਉਣ ਵਾਲਾ ਇੱਕ ਨਵਾਂ show dining with the Kapoors ਇੱਕੀ ਨਵੰਬਰ ਤੋਂ ਨੈਟਫਲਿਕਸ ਤੇ ਸਟਰੀਟ ਸਟ੍ਰੀਮ ਹੋਣ ਦੇ ਲਈ ਤਿਆਰ ਹੈ। ਜੀ ਹਾਂ, ਇਹ ਸ਼ੋਅ ਜੋ ਕਿ ਮਹਾਨ ਰਾਜ ਕਪੂਰ ਦੇ ਸੌ ਸਾਲ ਪੂਰੇ ਹੋਣ ਤੇ ਮਨਾਇਆ ਜਾਵੇਗਾ, ਅਰਮਾਨ ਜੈਨ ਦੁਆਰਾ ਬਣਾਇਆ ਗਿਆ ਹੈ ਤੇ ਜਿਸ ਦਾ ਨਿਰਦੇਸ਼ਨ ਅਤੇ ਲਿਖਤ ਸਮ੍ਰਿਤੀ ਮੁੰਦਰਾ ਦੁਆਰਾ ਕੀਤੀ ਗਈ ਹੈ। ਇਸ ਦਾ ਨਿਰਮਾਣ ਅਵਸ਼ਯਕ ਮੀਡੀਆ ਦੁਆਰਾ ਕੀਤਾ ਗਿਆ। ਅਰਮਾਨ ਜੈਨ ਨੇ ਕਿਹਾ, ਕਪੂਰ ਖਾਨਦਾਨ ਨੂੰ ਮੇਜ਼ ਦੇ ਆਲੇ ਦੁਆਲੇ ਇਕੱਠੇ ਲਿਆਉਣ ਪੀੜ੍ਹੀਆਂ ਦੀਆਂ ਕਹਾਣੀਆਂ ਨੂੰ ਖੋਲਣ ਵਰਗਾ ਮਹਿਸੂਸ ਹੋਇਆ। ਹਾਸਾ, ਹਫੜਾ ਦਫੜੀ, ਬੇਅੰਤ ਭੋਜਨ ਅਤੇ ਬੇਸ਼ੱਕ ਉਹ ਮਜ਼ਾਕ ਜੋ ਅਸਲ ਦੇ ਵਿੱਚ ਸਾਡੇ ਡੀਐਨਏ ਵਿੱਚ ਹੈ। ਉਹਨਾਂ ਨੇ ਕਿਹਾ ਕਿ ਇਹ ਸ਼ੋਅ ਉਹਨਾਂ ਦੇ ਨਾਨਾ ਜੀ ਰਾਜ ਕਪੂਰ ਦਾ ਸਨਮਾਨ ਕਰਨ ਅਤੇ ਸਦੀਵੀ ਬੰਧਨ ਦਾ ਜਸ਼ਨ ਮਨਾਉਣ ਦਾ ਉਹਨਾਂ ਦਾ ਤਰੀਕਾ ਹੈ, ਜੋ ਸਾਨੂੰ ਇਕੱਠੇ ਰੱਖਦਾ ਹੈ। ਖੇਡ ਜਗਤ ਤੋਂ ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਜਿਵੇਂ ਦੱਸ ਦਿੰਦੇ ਹਾਂ ਕਿ ਆਸਟ੍ਰੇਲੀਆ ਦੇ ਵੱਲੋਂ ਭਾਰਤ ਨੂੰ ਜਿਹੜਾ ਕਿ ਮੈਚ ਦੇ ਵਿੱਚ ਹਰਾ ਦਿੱਤਾ ਗਿਆ। ਭਾਰਤ ਤੇ ਆਸਟ੍ਰੇਲੀਆ ਦੇ ਵਿਚਕਾਰ ਪੰਜ ਮੈਚਾਂ ਦੀ ਟੀ ਟਵੰਟੀ ਸੀਰੀਜ਼ ਦਾ ਦੂਜਾ ਮੈਚ ਮੈਲਬੌਰਨ ਕ੍ਰਿਕਟ ਗਰਾਊਂਡ ਵਿਖੇ ਖੇਡਿਆ ਗਿਆ ਤੇ ਦੂਜੇ ਟੀ ਟਵੰਟੀ ਦੇ ਵਿੱਚ ਆਸਟ੍ਰੇਲੀਆ ਨੇ ਪਹਿਲਾਂ ਟਾਸ ਜਿੱਤ ਕੇ ਗੇਂਦਬਾਜ਼ੀ ਚੁਣੀ। ਭਾਰਤੀ ਟੀਮ ਆਸਟ੍ਰੇਲੀਆ ਦੇ ਖਿਲਾਫ ਟੀ ਟਵੰਟੀ ਸੀਰੀਜ਼ ਦੇ ਦੂਜੇ ਮੈਚ ਵਿੱਚ ਚਾਰ ਵਿਕਟਾਂ ਦੇ ਨਾਲ ਹਾਰ ਗਈ ਹੈ। ਜੀ ਹਾਂ, ਆਸਟ੍ਰੇਲੀਆ ਨੇ ਜਿੱਤ ਲਈ ਇੱਕ ਸੌ ਛੱਬੀ ਦੌੜਾਂ ਦਾ ਟੀਚਾ ਤੇਰਾਂ ਦਸ਼ਮਲਵ ਦੋ ਓਵਰਾਂ ਵਿੱਚ ਛੇ ਵਿਕਟਾਂ ਗੁਆ ਕੇ ਪ੍ਰਾਪਤ ਕਰ ਲਿਆ। ਇਸ ਜਿੱਤ ਦੇ ਨਾਲ ਆਸਟ੍ਰੇਲੀਆ ਟੀਮ ਨੇ ਪੰਜ ਮੈਚਾਂ ਦੀ ਟੀ ਟਵੰਟੀ ਲੜੀ ਦੇ ਵਿੱਚ ਇੱਕ ਸਿਫਰ ਦੀ ਬੜਤ ਬਣਾ ਲਈ ਹੈ। ਪਹਿਲਾ ਟੀ ਟਵੰਟੀ ਮੈਚ ਮੀਂਹ ਕਾਰਨ ਰੱਦ ਕਰ ਦਿੱਤਾ ਗਿਆ ਸੀ ਤੇ ਤੀਜਾ ਟੀ ਟਵੰਟੀ ਆਈ ਹੁਣ ਦੋ ਨਵੰਬਰ ਨੂੰ ਖੇਡਿਆ ਜਾਵੇਗਾ। ਟਾਸ ਹਾਰਨ ਤੋਂ ਬਾਅਦ ਬੱਲੇਬਾਜ਼ੀ ਕਰਨ ਉਤਰੀ ਭਾਰਤ ਦੀ ਸ਼ੁਰੂਆਤ ਬਹੁਤ ਮਾੜੀ ਰਹੀ। ਸ਼ੁਭਮਨ ਗਿੱਲ ਪੰਜ ਦੌੜਾਂ, ਸੰਜੂ ਸੈਮਸਨ ਦੋ ਦੌੜਾਂ, ਤਿਲਕ ਵਰਮਾ ਸ਼ੂਨਯ ਦੌੜਾਂ ਅਤੇ ਸੂਰਿਆ ਕੁਮਾਰ ਯਾਦਵ ਇੱਕ ਦੌੜ ਤੇ ਜਿਹੜੇ ਆਊਟ ਹੋ ਗਏ ਤੇ ਦੋਵਾਂ ਟੀਮਾਂ ਦੇ ਲਈ ਪਲੇਇੰਗ ਗਿਆਰਾਂ ਕੁਝ ਇਸ ਤਰ੍ਹਾਂ ਹੈ। ਭਾਰਤ ਦੀ ਟੀਮ: ਸੂਰਿਆ ਕੁਮਾਰ ਯਾਦਵ ਕਪਤਾਨ, ਅਭਿਸ਼ੇਕ ਸ਼ਰਮਾ, ਸ਼ੁਭਮਨ ਗਿੱਲ, ਤਿਲਕ ਵਰਮਾ, ਸੰਜੂ ਸੈਮਸਨ wicket keeper, Shivam Dube, Akshar Patel, Harshit Rana, Kuldeep Yadav, Varun Chakravarthy, Jasprit Bumrah. Australia ਦੀ ਟੀਮ: ਮਿਸ਼ੇਲ ਮਾਰਸ਼ ਕਪਤਾਨ, Travis Head, Josh Inglis wicket keeper, Tim David, Mitchell Owen, Matthew Short, Marcus Stoinis, Xavier Bartlett, Nathan Ellis, Matthew, Josh Hazlewood. ਚਾਰ ਨਵੰਬਰ ਨੂੰ ਅੰਮ੍ਰਿਤਸਰ ਤੋਂ ਪਾਕਿਸਤਾਨ ਦੇ ਲਈ ਜਥਾ ਰਵਾਨਾ ਹੋਵੇਗਾ। ਜੀ ਹਾਂ, ਐਸਜੀਪੀਸੀ ਨੇ ਸ਼ਰਧਾਲੂਆਂ ਨੂੰ ਜਿਹੜੇ ਕਿ ਪਾਸਪੋਰਟ ਵੀ ਵੰਡੇ ਨੇ। ਇਹ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਐਸਜੀਪੀਸੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੇ ਮੌਕੇ ਤੇ ਪਾਕਿਸਤਾਨ ਸਥਿਤ ਇਤਿਹਾਸਿਕ ਗੁਰਧਾਮਾਂ ਦੇ ਦਰਸ਼ਨਾਂ ਦੇ ਲਈ ਵਿਸ਼ੇਸ਼ ਜੱਥਾ ਭੇਜਿਆ ਜਾ ਰਿਹਾ ਹੈ। ਇਸ ਮੌਕੇ ਸ਼ਰਧਾਲੂ ਵੀਜ਼ਾ ਲੱਗੇ ਆਪਣੇ ਪਾਸਪੋਰਟ ਲੈਣ ਦੇ ਲਈ ਐਸਜੀਪੀਸੀ ਦਫ਼ਤਰ ਪਹੁੰਚੇ ਸਨ। ਸ਼ਰਧਾਲੂਆਂ ਨੇ ਆਪਣੇ ਪਾਸਪੋਰਟ ਹਾਸਲ ਕਰ ਖੁਸ਼ੀ ਤੇ ਉਤਸ਼ਾਹ ਦਾ ਪ੍ਰਗਟਾਵਾ ਕੀਤਾ। ਅੰਮ੍ਰਿਤਸਰ ਤੋਂ ਇਹ ਜੱਥਾ ਚਾਰ ਨਵੰਬਰ ਨੂੰ ਪਾਕਿਸਤਾਨ ਦੇ ਲਈ ਰਵਾਨਾ ਹੋਵੇਗਾ। ਮੀਡੀਆ ਨਾਲ ਗੱਲਬਾਤ ਕਰਦੇ ਹੋਏ ਸ਼੍ਰੋਮਣੀ ਕਮੇਟੀ ਦੇ ਸਕੱਤਰ ਪ੍ਰਤਾਪ ਸਿੰਘ ਨੇ ਕਿਹਾ, ਇਸ ਵਾਰ ਸੰਗਤਾਂ ਵਿੱਚ ਵੱਡਾ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ ਤੇ ਕਮੇਟੀ ਦੇ ਮੁਤਾਬਕ ਲਗਭਗ ਦੋ ਹਜ਼ਾਰ ਪਾਸਪੋਰਟਾਂ ਦੀਆਂ ਅਰਜ਼ੀਆਂ ਪ੍ਰਾਪਤ ਹੋਈਆਂ ਸਨ। ਹਾਲਾਂਕਿ ਸ਼ੁਰੂਆਤੀ ਪੜਾਅ ਦੇ ਵਿੱਚ ਭਾਰਤ ਸਰਕਾਰ ਦੇ ਵੱਲੋਂ ਸੁਰੱਖਿਆ ਕਾਰਨਾਂ ਦਾ ਹਵਾਲਾ ਦੇ ਕੇ ਜੱਥੇ ਦੇ ਜਾਣ ਤੇ ਰੋਕ ਲਗਾ ਦਿੱਤੀ ਗਈ ਸੀ ਤੇ ਇਸ ਫੈਸਲੇ ਤੇ ਸ਼੍ਰੋਮਣੀ ਕਮੇਟੀ ਵੱਲੋਂ ਸਖਤ ਰੋਸ ਪ੍ਰਗਟ ਕੀਤਾ ਗਿਆ, ਜਿਸ ਦੇ ਨਤੀਜੇ ਵਜੋਂ ਸਰਕਾਰ ਨੂੰ ਆਪਣਾ ਫੈਸਲਾ ਵਾਪਸ ਲੈਣਾ ਪਿਆ ਤੇ ਸੰਗਤਾਂ ਨੂੰ ਪਾਕਿਸਤਾਨ ਜਾਣ ਦੀ ਆਗਿਆ ਮਿਲ ਗਈ। ਸੰਗਤਾਂ ਦੇ ਵੱਲੋਂ ਦੋਵੇਂ ਦੇਸ਼ਾਂ ਦੀਆਂ ਸਰਕਾਰਾਂ ਨੂੰ ਅਪੀਲ ਕੀਤੀ ਗਈ ਹੈ ਕਿ ਗੁਰਧਾਮਾਂ ਦੇ ਦਰਸ਼ਨਾਂ ਦੇ ਲਈ ਸਿੱਖਾਂ ਨੂੰ ਖੁੱਲ੍ਹੀ ਇਜਾਜ਼ਤ ਦਿੱਤੀ ਜਾਵੇ ਤਾਂ ਜੋ ਧਾਰਮਿਕ ਸੰਬੰਧਾਂ ਰਾਹੀਂ ਦੋਵੇਂ ਦੇਸ਼ਾਂ 'ਚ ਪਿਆਰ ਅਤੇ ਸ਼ਾਂਤੀ ਦਾ ਸੁਨੇਹਾ ਮਜ਼ਬੂਤ ਹੋ ਸਕੇ। ਕਮੇਟੀ ਦੇ ਅਨੁਸਾਰ ਅਠਾਰਾਂ ਸੌ ਦੋ ਪਾਸਪੋਰਟ ਪਾਕਿਸਤਾਨ ਭੇਜੇ ਗਏ ਸਨ, ਜਿਨ੍ਹਾਂ ਵਿੱਚੋਂ ਸਤਾਰਾਂ ਸੌ ਚੁਰਾਨਵੇਂ ਪਾਸਪੋਰਟਾਂ ਤੇ ਵੀਜ਼ੇ ਲੱਗ ਕੇ ਆ ਚੁੱਕੇ ਹਨ, ਜਦਕਿ ਕੁਝ ਬਾਕੀ ਵੀ ਇੱਕ ਦੋ ਦਿਨਾਂ 'ਚ ਆਉਣ ਜਾਣ ਦੀ ਉਮੀਦ ਹੈ। ਤੇ ਹੁਣ ਇਹ ਜਥਾ ਚਾਰ ਨਵੰਬਰ ਨੂੰ ਅੰਮ੍ਰਿਤਸਰ ਤੋਂ ਰਵਾਨਾ ਹੋਵੇਗਾ ਤੇ ਦਸ ਦਿਨਾਂ ਦੀ ਯਾਤਰਾ ਦੇ ਦੌਰਾਨ ਗੁਰਦੁਆਰਾ ਨਨਕਾਣਾ ਸਾਹਿਬ, ਗੁਰਦੁਆਰਾ ਪੰਜਾ ਸਾਹਿਬ, ਗੁਰਦੁਆਰਾ ਡੇਰਾ ਸਾਹਿਬ, ਗੁਰਦੁਆਰਾ ਸੱਚਾ ਸੌਦਾ ਤੇ ਗੁਰਦੁਆਰਾ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰੇਗਾ। ਜਥਾ ਤੇਰਾਂ ਨਵੰਬਰ ਨੂੰ ਵਾਪਸੀ ਕਰੇਗਾ। ਤਾਂ ਫਿਲਹਾਲ ਦੇ ਲਈ ਇਸ ਬੁਲੇਟਿਨ ਦੇ ਵਿੱਚ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਧੰਨਵਾਦ।